ਮੂੰਹੋਂ ਫੁੱਟ ਮੂੰਹੋਂ ਫੁੱਟਿਆ ਹੈ ਨਾ।
ਹਾਂਜੀ ਹਾਂਜੀ,
ਪੱਚੀ ਤੀਹ ਹਜ਼ਾਰ ਤਾਂ ਕਿਹਾ, ਬਾਕੀ ਵੱਧ ਵੀ ਕਰਵਾ ਦਾਂਗੇ। ਤੇ ਬਾਈ ਇਹ ਕਿੰਨੇ ਕੁ ਦਾ ਬਣ ਜੂ?
ਬਿਲਕੁਲ ਜੀ ਬਿਲਕੁਲ ਜੀ। ਇਹਦੀ ਬਾਈ ਡਿਮਾਂਡ ਸਿਰਫ ਆਪਾਂ ਲੱਖ ਰੁਪਈਆ ਕਰਦੇ ਹਾਂ,
ਲੈ ਮਿੱਤਰੋ ਸਿਰਫ ਲੱਖ ਰੁਪਏ। ਬਈ ਇਹਦੇ ਵਿੱਚ ਮਾਨਤਾਨ ਕਿੰਨਾ ਕੁ ਕਰੇਗਾ?
ਇਹਦੇ ਚੋਂ ਵੀ ਆਪਾਂ ਮਾਨਤਾਨ ਕਰ ਦਾਂਗੇ ਬਾਈ,
ਹਾਏ ਹਾਏ ਓਏ, ਇਹਦੇ ਵਿੱਚੋਂ ਵੀ ਮਾਨਤਾਨ ਹੋ ਜੂ ਮਿੱਤਰੋ। ਆਹ ਦੇਖੋ ਯਾਰ, ਪੰਜ ਹਜ਼ਾਰ ਲੈਸ ਹੋ ਜੂ, ਦਸ ਕਰਵਾ ਦਾਂਗੇ ਯਾਰ।
ਪੰਜ ਹਜ਼ਾਰ ਰੁਪਈਆ ਚੋਂ ਲੈਸ ਕਰ ਦਾਂਗੇ ਆਪਾਂ। ਵੀਹ ਹਜ਼ਾਰ ਦੇ ਤਾਂ ਬਾਈ ਟਾਇਰੇ ਆ, ਬੈਟਰੀ ਦੇਖੋ ਜਮਾ ਨਵੀਂ ਰੱਖੀ ਵੀ, ਬੈਟਰੀ ਦਿਖਾ ਦਿਓ।
ਹਾਂ ਲੈ ਵੀ ਅੱਜ ਕਰੀਏ ਚੈੱਕ ਕਰਾਂ।
ਲਓ ਜੀ।
ਲੈ ਸਹੀ ਗੱਲ ਆ, ਬੈਟਰੀ ਬਿਲਕੁਲ ਨਵੀਂ ਯਾਰ ਹਨਾ।
ਹਾਂਜੀ, ਇੰਜਣ ਦਾ ਕੰਮ ਸਾਰਾ ਨਵਾਂ ਹੋਇਆ ਬਾਈ ਇਹਦਾ।
ਓਕੇ।
ਹਾਂਜੀ,
ਕਹਿੰਦਾ ਡੋਲੀ ਵਾਲੀ ਗੱਡੀ ਵਾਂਗੂ ਸਾਰੇ ਸੰਦ ਸਜਾ ਰੱਖੇ ਨੇ, ਮਾੜੇ ਸ਼ਹਿਰ ਦੀ ਮੰਡੀ ਜਿੰਨੇ ਟਰੈਕਟਰ ਘਰੇ ਖੜਾ ਰੱਖੇ ਨੇ। ਮਿੱਤਰੋ ਵੈਸੇ ਘਰੇ ਟਰੈਕਟਰ ਨਹੀਂ ਖੜੇ, ਖੜੇ ਮੰਡੀ ਦੇ ਵਿੱਚ ਹੀ ਨੇ, ਪਰ ਸਾਡਾ ਭਰਾ ਜੱਗੂ ਮਾਲ ਨਾ ਮਿੱਤਰੋ ਟਰੈਕਟਰਾਂ ਦਾ ਕਾਰੋਬਾਰ ਕਰਦਾ। ਬਹੁਤ ਘੈਂਟ ਘੈਂਟ ਟਰੈਕਟਰ ਹੁੰਦੇ ਨੇ ਭਰਾ ਲਵੇ, ਨਵੀਆਂ ਕੰਡੀਸ਼ਨਾਂ ਦੇ, ਜਿਵੇਂ ਕਹਦੀਏ ਬਹੁਤ ਘੱਟ ਚੱਲੇ ਹੋਏ ਫੁੱਲ ਗਾਰੰਟੀ ਵਾਲੇ ਟਰੈਕਟਰ ਹੁੰਦੇ ਨੇ। ਅੱਜ ਕਾਫੀ ਟਰੈਕਟਰ ਖੜੇ ਨੇ ਤੇ ਕੀ ਰੇਟ ਦੇ ਵਿੱਚ ਬਣ ਜਾਣਗੇ, ਕਿੰਨਾ ਕੁ ਮਾਡਲ ਹੋਣਗੇ, ਸਾਰਾ ਕੁਝ ਨਾ ਆਪਾਂ ਡਿਟੇਲ ਦੇ ਵਿੱਚ ਜੱਗੂ ਤੋਂ ਪੁੱਛਾਂਗੇ। ਬਾਈ ਸਤਿ ਸ੍ਰੀ ਅਕਾਲ ਜੱਗੂ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ।
ਠੀਕ ਆ,
ਤੇ ਸਭ ਤੋਂ ਪਹਿਲਾਂ ਬਾਈ ਦਾ ਬਹੁਤ ਬਹੁਤ welcome ਹੈ ਬਾਈ ਰੋਪੜ ਆਉਣ ਤੇ। ਬਾਈ ਨੂੰ ਬਹੁਤ ਵਾਰ ਇੰਸਟਾਗ੍ਰਾਮ ਤੇ ਦੇਖਿਆ ਬਾਈ, ਤੇ ਬਾਈ ਦੀ ਬੋਲਬਾਣੀ, ਬੋਲਣ ਦਾ ਢੰਗ, ਟਰੈਕਟਰ ਦਾ ਦੱਸਣ ਦਾ ਲਹਿਜਾ ਟਰੈਕਟਰ ਬਾਰੇ ਜਾਣੀ ਕਿ ਬਹੁਤ ਵਧੀਆ ਲੱਗਦਾ।
ਧੰਨਵਾਦ ਵੀਰੇ ਜੀ। ਹੂੰ ਧੰਨਵਾਦ ਵੀਰੇ, ਤੁਹਾਡੀ ਮਿਹਰਬਾਨੀ ਹੈ ਸਾਰੀ ਹਨਾ।
ਤੇ ਹਾਂਜੀ, ਬਾਕੀ
ਤੇ ਅੱਜ ਵੀਰੇ ਜੱਗੂ ਆਪਾਂ ਕਿੰਨੇ ਟਰੈਕਟਰ ਆ ਜਿਹੜੇ ਸੇਲ ਕਰਾਂਗੇ?
ਵੀਰ ਜੀ ਇਹ ਆਪਣੇ ਆਪਣੀਆਂ ਇੱਥੇ ਸਾਰੀਆਂ ਏਜੰਸੀਆਂ ਇਕੱਠੀਆਂ ਨੇ, ਆਪਣੇ ਉਰੇ ਪੰਜ ਏਜੰਸੀਆਂ ਇਕੱਠੀਆਂ ਨੇ ਲਾਈਨ ਟੂ ਲਾਈਨ, ਠੀਕ ਹੈ ਜੀ।
ਅੱਛਾ, ਸਾਰੀਆਂ ਏਜੰਸੀਆਂ ਇਕੱਠੀਆਂ ਨੇ ਆਪਣੇ ਲਵੇ। ਹਾਂਜੀ,
ਬਾਕੀ ਜਾਣੀ ਕਿ ਆਪਣੇ ਕੋਲ ਇੰਡੋ ਫਾਰਮ ਦੀ ਏਜੰਸੀ ਆ, ਉਹ ਆਪਾਂ ਉੱਧਰ ਹੀ ਤੁਹਾਨੂੰ ਟਰੈਕਟਰ ਦਿਖਾਉਂਦੇ।
ਉਹ ਇੰਡੋ ਫਾਰਮ ਖੜੇ ਨੇ, ਨਾਲ ਸੋਨੇ ਲੀਕੇ ਖੜੇ ਨੇ ਤੇ ਇਧਰਲੇ ਪਾਸੇ ਸਵਰਾਜ ਖੜੇ ਨੇ।
ਹਾਂਜੀ ਹਾਂ ਹਾਂਜੀ ਹਾਂਜੀ
ਯਾਨੀ ਕਿ ਇੱਥੇ ਕਈ ਏਜੰਸੀਆਂ ਨੇ ਜਿਹੜੇ ਨਵੇਂ ਟਰੈਕਟਰਾਂ ਦਾ ਕੰਮ ਕਰਦੇ ਹੋ।
ਹਾਂਜੀ ਬਿਲਕੁਲ। ਇੱਕ ਗੱਲ ਹੋਰ ਦੱਸਣੀ ਚਾਹੂੰਗਾ ਬਾਈ, ਸਾਡਾ ਉਰੇ ਏਜੰਸੀਆਂ ਵਿੱਚ ਆਪਸ ਵਿੱਚ ਇੰਨਾ ਜ਼ਿਆਦਾ ਭਾਈਚਾਰਾ ਹੈ ਵੀ ਮੈਂ ਆਪਾਂ ਮਤਲਬ ਕਿ ਹੋਰ ਵੀ ਏਜੰਸੀਆਂ ਵਿੱਚ ਗਏ ਆ, ਪਰ ਉੱਥੇ ਦੇਖਣ ਨੂੰ ਨਹੀਂ ਅੱਜ ਤੱਕ ਮਿਲਿਆ ਜਿੰਨਾ ਸਾਡੇ ਇੱਥੇ ਆ ਬਾਈ।
ਹੂੰ ਜੀ, ਓਕੇ
ਜੇ ਉਰੇ ਕੋਈ ਸਾਡੇ ਕੋਲ ਗਾਹਕ ਆ ਗਿਆ ਵੀ ਅੱਠ ਸੌ ਪਚਵੰਜਾ ਲੈਣਾ, ਅਸੀਂ ਸਾਰੇ ਦੋ ਤਿੰਨ ਜਣੇ ਅਸੀਂ ਆਪ ਨਾਲ ਹੋ ਕੇ ਸੌਦਾ ਕਰਾਉਂਦੇ ਟਰੈਕਟਰ ਦਾ, ਯਾਨੀ ਕਿ ਕੋਈ ਇੱਦਾਂ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਓਕੇ। ਹੂੰ ਮਤਲਬ ਜਿਵੇਂ ਕਹਿ ਦਈਏ ਨਾ, ਜੇ ਕੋਈ ਤੁਹਾਡੇ ਲਵੇ ਆ ਗਿਆ ਤੁਸੀਂ ਦੂਜੇ ਦੂਜੇ ਦੇ ਟਰੈਕਟਰ ਨੂੰ ਨਿੰਦੋਗੇ ਨਹੀਂ, ਇਹ ਇਹ ਗੱਲ ਆ ਹਨਾ।
ਨੰਬਰ ਦੋ ਗੱਲ ਨਹੀਂ ਬਾਈ, ਐ ਕੋਈ ਗੱਲ ਹੀ ਨਹੀਂ ਹੈਗੀ। ਜੇ ਹਾਂ, ਜੇ ਕੋਈ ਸਾਡੇ ਟਰੈਕਟਰ ਦਾ ਕਸਟਮਰ ਆ ਗਿਆ ਇਹਨਾਂ ਕੋਲ, ਕੋਈ ਇਹਨਾਂ ਦਾ ਜਾਣ ਪਛਾਣਾ, ਇਹਨਾਂ ਨੇ ਆ ਕੇ ਆਪ ਸੌਦਾ ਕਰਾਉਣਾ ਟਰੈਕਟਰ ਦਾ।
ਤੁਸੀਂ ਇਹ ਕਹੋਗੇ ਵੀ ਉਹ ਵੀ ਵਧੀਆ ਹੈ। ਹੈਂ ਅੱਛਾ, ਇਹ ਮਤਲਬ ਤੁਹਾਡਾ ਟਰੈਕਟਰ ਸੇਲ ਕਰਾ ਕੇ ਆਉਣਗੇ।
ਹਾਂ, ਨੰਬਰ ਦੋ ਗੱਲ ਸਾਡੀ ਇੱਥੇ ਬਾਈ ਰੋਪੜ ਦੀ ਬਾਈ ਲੋਕੇਸ਼ਨ ਬਹੁਤ ਸੋਹਣੀ ਆ ਇਹ, ਉਰੇ ਟਰੈਕਟਰ ਦੀ ਟਰਾਈ ਮਾਰਨੀ ਆ, ਉਰੇ ਜਿੰਨੀ ਮਰਜ਼ੀ, ਯਾਨੀ ਕਿ ਜਗ੍ਹਾ ਖੁੱਲੀ ਡੁੱਲੀ ਜਗ੍ਹਾ ਹੈ।
ਅੱਛਾ ਹਾਂ, ਬਿਲਕੁਲ ਬਿਲਕੁਲ ਹਨਾ।
ਹਾਂਜੀ ਹਾਂ ਹਾਂਜੀ
ਤੇ ਬਾਕੀ ਮਿੱਤਰੋ ਤੁਹਾਨੂੰ ਇਹ ਗੱਲ ਦੱਸ ਦਿੰਦਾ, ਜਿਹੜੇ ਨਾ ਥੋੜੇ ਮੋਟੇ ਟਰੈਕਟਰ ਹਾਲੇ ਕਈ ਸੱਜਣ ਸੋਚਣਗੇ ਵੀ ਪਤਾ ਨਹੀਂ ਝਾੜਨ ਵਾਲੇ ਆ, ਤੇ ਵੀਰੇ ਸੀਜ਼ਨ ਦਾ ਕੰਮ ਹੋਣ ਕਰਕੇ ਨਾ ਇਧਰਲੇ ਪਾਸੇ ਹਾਲੇ ਵੀ ਜਿਵੇਂ ਕਹਿੰਦੇ ਆ ਤੂਤੜ ਵਗੈਰਾ ਪਿਆ ਹਨਾ, ਵੀ ਗਰਦ ਦੇ ਦਿਨ ਨੇ।
ਹਾਂਜੀ ਹਾਂਜੀ, ਪਰਸੋਂ ਹੀ ਮੰਡੀ ਚੱਕ ਹੋਈ ਉਰੇ ਤੋਂ ਬਾਈ।
ਅਸਾਂ ਪਰਸੋਂ ਮੰਡੀ ਚੱਕੀ ਹੈ, ਬਸ ਉਸੇ ਕਰਕੇ ਨਾ ਸੱਜਣੋ ਇਹ ਥੋੜਾ ਜਿਹਾ ਹੈਗਾ।
ਹਾਂ ਹਾਂਜੀ,
ਤੇ ਬਾਕੀ ਆਪਾਂ ਫੁੱਲ ਜਾਣਕਾਰੀ ਦੇ ਦਈਏ ਬਾਈ, ਕਿਹੜੇ ਟਰੈਕਟਰ ਤੋਂ ਸ਼ੁਰੂਆਤ ਕਰ ਦਈਏ?
ਬਿਲਕੁਲ ਜੀ ਬਿਲਕੁਲ,
ਉਹ ਉੱਥੋਂ ਚੱਲਦੇ ਹਨਾ।
ਉਧਰੋਂ ਕਰ ਲਓ ਜੀ।
ਅੱਜ ਮਿੱਤਰੋ ਸਵਰਾਜ ਦਿਖਾਉਣੇ ਆ ਤੁਹਾਨੂੰ ਅੱਠ ਸੌ ਪਚਵੰਜਾ ਟਰੈਕਟਰ। ਤੇ ਬਾਈ ਕਿੰਨਾ ਮਾਡਲ ਹੈ ਜੱਗੂ ਇਹ?
ਇਹ ਉੱਨੀ ਮਾਡਲ ਹੈ ਵੀਰੇ।
ਦੋ ਹਜ਼ਾਰ ਉੱਨੀ ਤਾਂ ਹੈਗਾ ਮਾਡਲ।
ਹਾਂਜੀ,
ਤੇ ਚੱਲਿਆ ਕਿੰਨਾ ਕੁ ਹੋਊਗਾ?
ਚੱਲਿਆ ਲਗਭਗ, ਬਾਕੀ ਬਾਈ ਮੀਟਰ ਤੇ ਆ, ਦੇਖ ਕੇ ਦੱਸ ਦਿੰਦੇ ਆਪਾਂ।
ਹਾਂਜੀ, ਕਰਿਓ ਕਰਾਂ ਚੈੱਕ।
ਤੇ ਲਓ ਜੀ, ਇਹ ਦੋ ਹਜ਼ਾਰ ਘੰਟੇ ਚੱਲਿਆ ਬਾਈ।
ਸਿਰਫ ਮਿੱਤਰੋ ਦੋ ਹਜ਼ਾਰ ਘੰਟਾ ਚੱਲਿਆ ਹੋਇਆ। ਤੇ ਬਾਈ ਨੰਬਰ ਇਹਦਾ ਪੰਜਾਬ ਦਾ ਹੋਊ?
ਨੰਬਰ ਪੰਜਾਬ ਦਾ ਜੀ। ਇਹ ਲਗਭਗ ਸਾਰੇ ਆਪਣੇ ਲੋਕਲੇ ਨੰਬਰ ਨੇ ਟਰੈਕਟਰਾਂ ਦੇ।
ਨੰਬਰ ਪੰਜਾਬ ਦਾ। ਅੱਛਾ, ਯਾਨੀ ਕਿ ਰੋਪੜ ਨੰਬਰ ਹੀ ਹੋਣਗੇ।
ਹਾਂਜੀ ਹਾਂ।
ਓਕੇ, ਤੇ ਜੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ?
ਟਾਇਰ ਬਾਈ ਹਾਫ ਕੰਡੀਸ਼ਨ ਦੇ ਵਿੱਚ ਕਹਿ ਲਓ ਤੁਸੀਂ।
ਠੀਕ ਹੈ ਜੀ।
ਹਾਂਜੀ ਹਾਂ, ਸੋਲਾਂ ਦੇ ਟਾਇਰ ਆ।
ਓਕੇ, ਸੋਲਾਂ ਦੇ ਟਾਇਰਾਂ 'ਚ ਹੈ।
ਹਾਂਜੀ ਹਾਂ,
ਰਿਮਾਂ ਦੀ ਕੰਡੀਸ਼ਨ ਚੈੱਕ ਕਰਾ ਦੇ ਧਰਮੇ, ਪੂਰੇ ਘੈਂਟ ਪਏ ਨੇ।
ਟਾਇਰ ਵੀ ਨਾਲ ਦੇ। ਹਾਂ
ਤੇ ਬਾਕੀ ਬਾਈ ਜਿਵੇਂ ਕਹਿ ਦਈਏ ਆ ਉੱਨੀ ਮਾਡਲ ਤੇ ਨਾਲ ਦੇ ਟਾਇਰ ਨੇ, ਹਨਾ?
ਬਿਲਕੁਲ ਜੀ ਬਿਲਕੁਲ। ਬਾਕੀ ਬਾਈ ਟਰੈਕਟਰ ਜਿੱਦਾਂ ਜੱਟ ਦੇ ਸਾਰੇ ਓਰੀਜਨਲ ਬਾਈ।
ਕਲਰ ਬਾਈ ਸਾਰੇ ਓਰੀਜਨਲ ਆ ਇਹ? ਓਕੇ,
ਸਾਡੇ ਏਜੰਸੀਆਂ ਵਿੱਚ ਬਾਈ ਜਿੱਦਾਂ ਜੱਟ ਦੇ ਘਰ ਤੋਂ ਟਰੈਕਟਰ ਆਇਆ ਵਾ, ਤੁਹਾਨੂੰ ਉਦਾਂ ਹੀ ਮਿਲੂਗਾ।
ਹਾਂਜੀ, ਅੱਛਾ, ਉਦਾਂ ਹੀ ਮਿਲੂਗਾ ਮਤਲਬ।
ਕਿਸੇ ਟਰੈਕਟਰ ਦੇ ਜਿੱਦਾਂ ਆ ਤੇ ਉਹ ਚਿੱਟਾ ਦਿਖਦਾ ਉਰੇ ਵੀ ਉਰੇ ਦਾ ਪਾਣੀ ਤੱਕ ਵੀ ਨਹੀਂ ਵੱਜਦਾ ਟਰੈਕਟਰ ਨੂੰ।
ਹੂੰ ਓਕੇ, ਯਾਨੀ ਕਿ ਤੁਸੀਂ ਧੋਂਦੇ ਵੀ ਨਹੀਂ, ਜਿਵੇਂ ਇੱਕ ਟਰੈਕਟਰ ਕਿਸਾਨ ਦੇ ਘਰੋਂ ਆ ਗਿਆ ਉਦਾਂ ਹੀ ਸੇਲ ਕਰ ਦਿੰਦੇ ਹੋ।
ਹਾਂਜੀ ਨਹੀਂ ਬਾਈ ਨਹੀਂ, ਉਦਾਂ ਹੀ ਆ ਬਾਈ, ਉਦਾਂ ਹੀ ਬਸ।
ਤੇ ਬਾਈ ਹੁਣ ਇਹ ਦੱਸਿਓ, ਨੰਬਰ ਇਹਦਾ ਪੰਜਾਬ ਦਾ ਹੈ ਤੇ ਫਸਟ ਓਨਰ ਹੈ ਇਹ?
ਨੰਬਰ ਪੰਜਾਬ ਦਾ ਜੀ, ਫਸਟ ਓਨਰ ਹੈ ਜੀ।
ਓਕੇ, ਤੇ ਕੰਡੀਸ਼ਨ ਤੁਸੀਂ ਦੱਸਦੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਤੁਹਾਡੀ ਹੁੰਦੀ ਆ।
ਹਾਂਜੀ ਹਾਂਜੀ ਬਾਈ।
ਤੇ ਬਾਈ ਕਿੰਨੇ ਦਾ ਦੇ ਦਾਂਗੇ ਆਪਾਂ?
ਇਹਦਾ ਬਾਈ ਆਪਾਂ ਛੇ ਲੱਖ ਡਿਮਾਂਡ ਕਰਦੇ ਹਾਂ ਜੀ।
ਉੱਨੀ ਮਾਡਲ ਦੀ ਛੇ ਲੱਖ ਰੁਪਏ ਡਿਮਾਂਡ ਕਰਦੇ ਹੋ।
ਹਾਂਜੀ ਹਾਂ।
ਓਕੇ, ਤੇ ਡਿਸਕਾਊਂਟ ਵੀ ਮੌਕੇ ਤੇ ਕਰਦੇ ਹੋ?
ਹਾਂ ਬਾਕੀ ਬਾਈ ਹੋਊਗਾ ਜੀ,
ਓਕੇ, ਲੈ ਮਿੱਤਰੋ ਮਾਨਤਾਨ ਤੁਹਾਡਾ ਹਰੇਕ ਟਰੈਕਟਰ ਦੇ ਵਿੱਚੋਂ ਹੋ ਜੂ।
ਯਾਨੀ ਕਿ ਪੱਚੀ ਹਜ਼ਾਰ ਤੀਹ ਹਜ਼ਾਰ ਤੱਕ, ਜਾਣੀ ਕਿ ਜਿਹੜੇ ਹਿਸਾਬ ਨਾਲ ਟਰੈਕਟਰ ਦਾ ਰੇਟ ਹੈ ਜੀ, ਉਹਦੇ ਹਿਸਾਬ ਨਾਲ ਮੌਕੇ ਤੇ ਡਿਸਕਾਊਂਟ ਹੋ ਜਾਊਗਾ ਜੀ।
ਹਾਂਜੀ, ਲੈ ਮਿੱਤਰੋ ਪੱਚੀ ਤੀਹ ਹਜ਼ਾਰ ਬਾਈ ਨੇ ਜਿਵੇਂ ਕਹਿੰਦੀ ਨਾ ਵੀ ਥੋੜਾ ਮੂੰਹੋਂ ਫੁੱਟ ਮੂੰਹੋਂ ਫੁੱਟਿਆ ਹੈ ਨਾ, ਪੱਚੀ ਤੀਹ ਹਜ਼ਾਰ ਤਾਂ ਕਿਹਾ, ਬਾਕੀ ਵੱਧ ਵੀ ਕਰਵਾ ਦਾਂਗੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਜੀ।
ਤੇ ਬਾਈ ਜਿਹੜਾ ਇਹ ਖੜਾ ਨੌ ਸੌ ਸੱਠ ਸਵਰਾਜ,
ਇਹ ਬਾਈ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਇਹ ਹੈਗਾ ਸਤਾਰਾਂ ਮਾਡਲ।
ਹਾਂਜੀ, ਨੰਬਰ ਇਹਦਾ ਵੀ ਰੋਪੜ ਦਾ ਨੰਬਰ ਬਾਈ, ਜਾਂ ਸਾਡੇ ਰੋਪੜ ਦਾ ਜਾਂ ਮੋਹਾਲੀ ਦਾ, ਇਹ ਦੋ ਤਿੰਨ ਜ਼ਿਲ੍ਹਿਆਂ ਦੇ।
ਓਕੇ, ਨੰਬਰ ਇਹਦਾ ਵੀ ਰੋਪੜ ਦਾ ਹੀ ਹੈ। ਤੇ ਪਿਛਲੇ ਟਾਇਰ ਇਹਦੇ ਹੋਣਗੇ ਬਈ ਲਗਭਗ ਪਚਾਸੀ। ਓਕੇ,
ਪਿਛਲੇ ਟਾਇਰ ਤਾਂ ਨਵਿਆਂ ਵਰਗੇ ਹੀ ਆ ਜੀ।
ਹਾਂ, ਨਵੇਂ ਵਰਗੇ ਨੇ, ਪਚਾਸੀ ਤੋਂ ਨੱਬੇ ਪੈਸੇ ਕੰਡੀਸ਼ਨ ਪਈ ਹੈ।
ਹਾਂਜੀ, ਮੁਰਲੇ ਟਾਇਰ ਨਾਲ ਦੇ ਇਹਦੇ।
ਰਿਮਾਂ ਦਾ ਟਰੈਕਟਰ ਫਰੈਸ਼ ਹੈ ਤੇ ਮੂਹਰਲੇ ਟਾਇਰ ਨਾਲ ਦੇ ਨੇ ਹਾਲੇ ਤੱਕ।
ਹਾਂਜੀ ਹਾਂਜੀ,
ਓਕੇ, ਤੇ ਰੰਗ ਪੇਂਟ ਦਾ ਸਾਰੀ ਬਈ ਓਰੀਜਨਲ ਹੈ, ਹੈਨਾ?
ਓਰੀਜਨਲ ਆ ਜੀ, ਓਰੀਜਨਲ।
ਤੇ ਬਈ ਜੇ ਇਹਦੀ ਗੱਲ ਕਰੀਏ ਕਿੰਨਾ ਕੁ ਚੱਲਿਆ ਹੋਣਾ?
ਇਹ ਵੀ ਲਗਭਗ ਬਾਈ ਦੇਖ ਕੇ ਦੱਸ ਦਿੰਦਾ ਮੈਂ,
ਲੈ ਮਿੱਤਰੋ ਘੋੜਾ ਬੰਪਰ ਲੱਗਿਆ ਹੋਇਆ, ਧਰਮੇ ਦਿਖਾ ਦੇ, ਪੂਰਾ ਹੈਵੀ ਦੇ ਵਿੱਚ ਆ, ਠੋਸ ਲੱਗਿਆ ਹੋਇਆ, ਰਿਵਰਸ ਪੀਟੀਯੂ ਹੈ, ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ, ਹੈਨਾ?
ਇਹ ਵੀ ਚੱਲਿਆ ਵਾ ਬਾਈ ਚਾਰ ਹਜ਼ਾਰ ਘੰਟੇ ਦੇ ਕਰੀਬ।
ਚਾਰ ਹਜ਼ਾਰ ਘੰਟਾ ਮਿੱਤਰੋ ਚੱਲਿਆ ਹੋਇਆ ਤੇ ਫਸਟ ਓਨਰ ਦਾ ਬਾਈ, ਹੈਨਾ?
ਹਾਂਜੀ ਹਾਂਜੀ।
ਤੇ ਬਾਈ ਕਿੰਨੇ ਦਾ ਬਣੂ ਇਹ?
ਇਹਦੀ ਬਾਈ ਆਪਾਂ ਡਿਮਾਂਡ ਕਰਦੇ ਚਾਰ ਲੱਖ ਸੱਤਰ ਹਜ਼ਾਰ।
ਚਾਰ ਲੱਖ ਤੇ ਸੱਤਰ ਹਜ਼ਾਰ।
ਹਾਂਜੀ, ਬਾਕੀ ਇਹਦਾ ਮੌਕੇ ਤੇ ਹੋ ਜਾਊਗਾ।
ਹਾਂਜੀ, ਡਿਸਕਾਊਂਟ ਇਹਦੇ ਵਿੱਚੋਂ ਵੀ ਪੱਚੀ ਤੀਹ ਮੰਨ ਲਈਏ।
ਹਾਂਜੀ ਹੋ ਜਾਊਗਾ ਜੀ।
ਲੈ ਮਿੱਤਰੋ ਪੱਚੀ ਤੋਂ ਤੀਹ ਹਜ਼ਾਰ ਡਿਸਕਾਊਂਟ ਇਹਦੇ ਵਿੱਚੋਂ ਕਰਵਾ ਦਾਂਗੇ, ਹੈਨਾ? ਤੇ ਬਾਕੀ ਬਾਈ ਜਿਹੜਾ ਆ ਖੜਾ ਮੈਸੀ ਦੋ ਸੌ ਇਕਤਾਲੀ ਡੀ I
ਇਹ ਮੈਸੀ ਦੋ ਸੌ ਇਕਤਾਲੀ ਦੋ ਹਜ਼ਾਰ ਤੇਈ ਮਾਡਲ ਹੈ ਜੀ।
ਦੋ ਹਜ਼ਾਰ ਤੇਈ ਮਾਡਲ ਹੈ।
ਹਾਂਜੀ,
ਓਕੇ, ਤੇ ਨੰਬਰ ਵੀ ਲੋਕਲ ਹੋ ਗਿਆ ਤੇ ਪਾਰਟੀ ਵੀ ਫਸਟ ਦੀ ਹੋਣਗੇ ਲਗਭਗ ਤੁਹਾਡੇ।
ਨੰਬਰ ਲੋਕਲ ਹੈ ਜੀ। ਹਾਂ, ਰੋਪੜ ਦੇ ਨੰਬਰ ਲੱਗਿਆ ਬਾਈ, ਫਸਟ ਓਨਰ ਹੋਊਗਾ ਜੀ।
ਹਾਂ, ਪੀ ਬੀ ਬਾਰਾਂ ਰੋਪੜ ਦਾ ਹੀ ਨੰਬਰ ਹੈ, ਫਸਟ ਓਨਰ ਦਾ ਟਰੈਕਟਰ ਹੈ।
ਹਾਂਜੀ, ਆਹ ਦੇਖੋ ਟਾਇਰਾਂ ਦੇ ਹਜੇ ਉਹ ਵੀ ਬਾਈ ਲਿਖਿਆ ਵਾ ਕਿਤੇ ਕਿਤੇ ਐਮ ਆਰ ਐਫ ਆ ਦੇਖੋ।
ਲੈ ਉਹ ਧਰਮਿਆ ਮਾਰ ਕੇ ਵੀ ਨਹੀਂ ਹਲੇ ਤੱਕ ਚੜਿਆ, ਦੇਖਿਆ ਐਮ ਆਰ ਐਫ, ਹਨਾ? ਤੇ ਪਿਛਲ
ਬਾਕੀ ਬਾਈ ਐਂ ਦੱਸ, ਜਿੰਨੇ ਟਰੈਕਟਰ ਖੜੇ ਆ ਤੁਹਾਨੂੰ ਕਿਸੇ ਨੂੰ ਪਾਲਸ ਜਾਂ ਕਿਸੇ ਕੋਈ ਵੱਜੀ ਵੀ ਦਿਖਦੀ ਆ, ਹੈ ਨਾ ਜੀ?
ਹਾਂ ਨਹੀਂ ਵੱਜੀ ਬਈ, ਹਨਾ? ਇਹਦਾ ਮਤਲਬ ਜਿਵੇਂ ਕਹਿੰਦੀ ਨਾ ਵੀ ਚੁੰਨੀ ਲਾਹੀ ਤੇ ਪਤਾ ਲੱਗਦਾ ਵੀ ਨੂਰ ਕਿੰਨਾ ਕੁ ਹੈ।
ਹਾਂ, ਤੁਹਾਡੇ ਵੀ ਮੈਂ ਉਧਰ ਵੀਡੀਓ ਵਿੱਚ ਟਰੈਕਟਰ ਦੇ ਦੇਣੀ, ਉਹਦਾ ਟਰੈਕਟਰਾਂ ਦੇ ਵਿੱਚੋਂ ਮੂੰਹ ਦਿਖਦਾ ਹੁੰਦਾ ਹੈ ਨਾ, ਹਨਾ ਜੀ?
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ
ਰਵਿੰਗ ਰੂਵਿੰਗ ਵੱਜੀ ਹੁੰਦੀ ਆ, ਯਾਨੀ ਕਿ ਟਰੈਕਟਰ ਦੀ ਅੱਧੋ ਅੱਧ ਕੰਡੀਸ਼ਨ ਦਾ ਫਰਕ ਪੈ ਜਾਂਦਾ।
ਪੈ ਜਾਂਦਾ ਜੀ, ਬਿਲਕੁਲ ਪੈ ਜਾਂਦਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਬਈ ਇਹ ਤਾਂ ਚੱਲੇ ਬਹੁਤ ਘੱਟ ਹੋਣਾ,
ਇਹ ਘੱਟੇ ਚੱਲਿਆ ਬਾਈ, ਇਹਦਾ ਤੁਹਾਨੂੰ ਮੈਂ ਦੇਖ।
ਤੇ ਦੇਖ ਲਈਏ ਆਪਾਂ ਇਹ ਵੀ, ਹਨਾ?
ਹਾਂਜੀ ਹਾਂਜੀ।
ਇਹ ਬਾਈ ਸੱਤ ਸੌ ਘੰਟੇ ਚੱਲਿਆ ਬਾਈ।
ਲੈ ਮਿੱਤਰੋ, ਸਿਰਫ ਸੱਤ ਸੌ ਘੰਟਾ ਚੱਲਿਆ ਹੋਇਆ ਮੈਸੀ ਦੋ ਸੌ ਇਕਤਾਲੀ ਡੀ I, number Punjab ਦਾ, ਪਹਿਲੀ ਪਾਰਟੀ ਦੇ ਨਾਮ ਹੈ। ਤੇ ਬਈ ਬਣੂ ਕਿੰਨੇ ਦਾ, ਮੈਨੂੰ ਇਹ ਦੱਸ ਦੇ।
ਵੀਰ ਜੀ, ਇਹਦੀ ਡਿਮਾਂਡ ਆਪਾਂ ਪੰਜ ਚਾਲੀ ਕਰਦੇ ਆਂ।
ਪੰਜ ਲੱਖ ਤੇ ਚਾਲੀ ਹਜ਼ਾਰ।
ਤੇਈ ਮਾਡਲ ਹੈ।
ਓਕੇ, ਕਿੰਨੇ ਦਾ ਹੋ ਜੂ ਮੂਹਰੇ ਤੇ?
ਹਾਂਜੀ, ਯਾਨੀ ਕਿ ਜੇ ਆਪਾਂ ਉਦਾਂ ਗੱਲ ਕਰੀਏ ਤਾਂ ਨਵੇਂ ਦੀ ਆਪਾਂ ਨੂੰ ਇਹ ਸੱਤ ਲੱਖ ਦਾ ਤੇ ਤੇ ਮਤਲਬ ਕਿ ਆਪਾਂ ਨੂੰ ਸੱਤ ਦਾ ਹੀ ਪੈਂਦਾ ਟਰੈਕਟਰ।
ਠੀਕ ਹੈ ਜੀ।
ਬਾਕੀ ਮੌਕੇ ਤੇ ਹੋ ਜਾਊਗਾ ਬਾਈ ਜਿੰਨਾ ਤੁਹਾਨੂੰ ਦੱਸਿਆ ਹੋਇਆ ਰੇਟ।
ਓਕੇ, ਲੈ ਮਿੱਤਰੋ, ਖੁੱਲੇ ਦਿਲ ਨਾਲ ਹੋਊ ਇਹਦੇ ਵਿੱਚੋਂ ਵੀ ਮਾਨਤਾਨ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜਿਹੜਾ ਆਹ ਸੋਨਾਲੀਕਾ ਖੜਾ, ਇਹ ਕਿੰਨਾ ਕੁ ਮਾਡਲ ਹੋਊ?
ਇਹ ਸੱਤ ਸੌ ਚਾਲੀ ਹੈ ਜੀ।
ਓਕੇ,
ਇਹਦਾ ਮਾਡਲ ਤੁਹਾਨੂੰ ਮੈਂ ਦੇਖ ਕੇ ਦੱਸ ਦਿੰਦਾ ਥੋੜਾ ਜਿਹਾ, ਕਈ ਉਰੇ ਸਾਨੂੰ ਵੀ ਨਹੀਂ ਯਾਦ ਰਹਿੰਦੇ ਬਾਈ।
ਠੀਕ ਹੈ ਜੀ।
ਇਹ ਟਰੈਕਟਰ ਦੱਸ ਦਈਏ ਬਾਈ, ਟਰੈਕਟਰ ਇਹ ਪੇਂਟ ਹੋਇਆ ਵਾ ਦੁਬਾਰਾ।
ਪੇਂਟ ਹੋਇਆ ਹੋਇਆ, ਉਹ ਤਾਂ ਕੰਡੀਸ਼ਨ ਦੱਸ ਰਹੀ ਹੈ ਇਹਦੀ ਤਾਂ ਹਨਾ।
ਠੀਕ ਹੈ ਜੀ। ਹਾਂ ਹਾਂਜੀ ਹਾਂ, ਪੇਂਟ ਹੋਇਆ ਵਾ ਸਾਰਾ ਹੀ, ਐਂ ਨਹੀਂ ਹੈਗਾ ਇੱਕ ਪੱਧਰ ਤੇ ਪੇਂਟ ਹੋਇਆ ਵਾ ਸਾਰਾ।
ਹਾਂ, ਸਾਰੀ ਮਤਲਬ ਵਾਢਿਓਂ ਲਾ ਕੇ ਹੋ ਗਿਆ।
ਆ ਬਿਲਕੁਲ ਜੀ ਬਿਲਕੁਲ, ਉਦਾਂ ਠੀਕ ਹੈ ਇੰਜਣ ਕੇ ਇਹਦਾ, ਚਲਾਈ ਦਾ ਸਾਫ ਆ।
ਓਕੇ, ਅਸਾ ਉਦਾਂ ਸੈੱਟ ਹੈ, ਕੰਮ ਵਾਲੇ ਬੰਦੇ ਨੂੰ ਕੁਝ ਨਹੀਂ ਕਹਿੰਦਾ।
ਹਾਂ, ਇਹਦੀ ਇਹਦੀ ਡਿਮਾਂਡ ਵੀ ਜਾਇਜ਼ ਆ, ਸਵਾ ਲੱਖ ਰੁਪਏ ਡਿਮਾਂਡ ਹੈ ਇਹਦੀ।
ਸਿਰਫ ਸਵਾ ਲੱਖ।
ਹਾਂਜੀ ਹਾਂ,
ਲੈ ਮਿੱਤਰੋ, ਸਿਰਫ ਸਵਾ ਲੱਖ ਰੁਪਏ, ਜਾਣੀ ਕਿ ਪਲਟੀਨੇ ਦੇ ਰੇਟ 'ਚ ਟਰੈਕਟਰ ਦਵਾਂਗੇ ਯਾਰ ਹਨਾ।
ਬਿਲਕੁਲ ਜੀ ਬਿਲਕੁਲ।
ਤੇ ਲੈ ਮਿੱਤਰੋ, ਚੱਕ ਲਿਓ, ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ, ਕੰਮ ਵਾਲੇ ਬੰਦੇ ਨੂੰ ਕੁਝ ਨਹੀਂ ਕਹਿੰਦਾ ਯਾਰ ਹਨਾ।
ਮਰਾੜ ਮਰੂੜ ਵਧੀਆ ਪਏ ਜੀ ਐਨ।
ਉਹ ਨੰਬਰ ਇਹਦਾ ਪੰਜਾਬ ਦਾ ਹੀ ਹੋਣਾ ਬਾਈ?
ਹਾਂ ਹਾਂ, ਨੰਬਰ ਪਿਆ ਹੋਊ ਬਾਈ।
ਨੰਬਰ ਮਿੱਤਰੋ ਪੰਜਾਬ ਦਾ ਤੇ ਓਕੇ, ਤੇ ਹਾਂ, ਕੱਲਾ ਛਤਰੀ ਨੂੰ ਕੱਪੜਾ ਲੱਗਣ ਵਾਲਾ, ਉਦਾਂ ਕੰਡੀਸ਼ਨ ਦਾ ਘੈਂਟ ਹੈ।
ਛਤਰੀ ਵੀ ਨੂੰ ਸਿਰਫ ਕੱਪੜਾ ਲੱਗਣਾ ਜੀ। ਹਾਂਜੀ
ਓਕੇ, ਤੇ ਬਾਈ ਜਿਹੜਾ ਆ ਖੜਾ ਸੱਤ ਸੌ ਪੈਂਤੀ,
ਬਿਲਕੁਲ ਜੀ ਬਿਲਕੁਲ। ਇਹ ਵੀ ਤੇਈ ਮਾਡਲ ਹੈ ਜੀ।
ਇਹ ਵੀ ਦੋ ਹਜ਼ਾਰ ਤੇਈ ਮਾਡਲ ਹੈ।
ਹਾਂਜੀ ਬਿਲਕੁਲ ਜੀ।
ਓਕੇ, ਤੇ ਲੈ ਮਿੱਤਰੋ, ਆਪਣਾ ਜੇ ਗੱਲ ਕਰੀਏ ਮੂਹਰਲੇ ਟਾਇਰਾਂ ਦੇ ਤਾਂ ਹਲੇ ਨਾ ਬੰਬਲ ਜੇ ਵੀ ਨਹੀਂ ਝੜੇ ਹੋਏ, ਦੇਖੀ ਧਰਮੇ ਹਨਾ।
ਹਾਂਜੀ, ਨਾਲ ਦੇ ਟਰੈਕਟਰ ਪਏ।
ਹਾਂ, ਨਾਲ ਦੇ ਟਾਇਰ ਨੇ ਤੇ ਪਿਛਲੇ ਟਾਇਰਾਂ ਦੀ ਵੀ ਕੰਡੀਸ਼ਨ ਚੈੱਕ ਕਰ ਲਓ, ਤੇ ਉਦਾਂ ਹੀ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ, ਬੜਾ ਸਾਫ਼ ਹੈ ਹਨਾ ਬਾਈ। ਤੇ ਰਿਮਾਂ ਦੀ ਗੱਲ ਕਰ ਲਈਏ, ਚਾਹੇ ਆ ਪੈਰਦਾਨਾਂ ਦੀ ਗੱਲ ਕਰ ਲਈਏ, ਧਰਮੇ ਆ ਦਿਖਾ ਦੀ ਚੰਗੀ ਤਰ੍ਹਾਂ, ਬਿਲਕੁਲ ਹੀ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਯਾਰ। ਬਾਕੀ ਸਾਰੇ ਓਰੀਜਨਲ। ਬਈ ਇਹ ਚੱਲਿਆ ਕਿੰਨਾ ਕੁ ਹੋਊਗਾ?
ਇਹਦਾ ਵੀ ਦੇਖ ਲਓ ਮੀਟਰ ਤੇ ਜੀ, ਚਾਬੀ ਮਾੜੀ ਜਿਹੀ ਲਾ, ਇੱਕ ਮਿੰਟ ਜੀ।
ਕਰਿਓ ਚੈੱਕ ਤੁਸੀਂ।
ਇਹਦਾ ਦੂਜਾ ਇਹ ਚੱਲਿਆ ਬਾਈ ਹਜ਼ਾਰ ਘੰਟਾ ਜੀ।
ਸਿਰਫ ਮਿੱਤਰੋ ਹਜ਼ਾਰ ਘੰਟਾ ਚੱਲਿਆ ਹੋਇਆ। ਤੇ ਬਈ ਇਹ ਕਿੰਨੇ ਦਾ ਬਣੂ ਟਰੈਕਟਰ?
ਇਹਦੀ ਵੀ ਪੰਜ ਚਾਲੀ ਡਿਮਾਂਡ ਹੈ ਜੀ।
ਮਿੱਤਰੋ ਪੰਜ ਚਾਲੀ ਡਿਮਾਂਡ ਆ, ਪੂਰੇ ਪੰਜ ਦਾ ਬਣ ਜੂ?
ਹਾਂਜੀ, ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ।
ਪੂਰੇ ਪੰਜ ਦਾ ਬਣ ਜੂ? ਲੈ ਮਿੱਤਰੋ, ਪੂਰੇ ਪੰਜ ਦਾ ਲੈ ਜਾਓ, ਭੱਠੀ ਚੈੱਕ ਕਰੋ ਯਾਰ, ਹਜ਼ਾਰ ਘੰਟਾ ਚੱਲਿਆ ਹੋਇਆ, ਬਿਲਕੁਲ ਇਹਨੂੰ ਫਰਕ ਕਿਵੇਂ ਹੁੰਦਾ, ਕੱਲੇ ਲੱਡੂਆਂ ਦੇ ਡੱਬੇ ਵੰਡੇ ਹੋਏ ਆ ਬਾਈ, ਮੱਥੇ ਟੇਕੇ ਹੋਏ ਨੇ ਜਿਵੇਂ ਕਹਿੰਦੀ ਦਰਬਾਰ ਸਾਹਿਬ ਜਾ ਕੇ ਹਨਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਹਾਂ, ਤੇ ਬਾਈ ਜਿਹੜਾ ਆਹ ਖੜਾ ਅੱਠ ਸੌ ਪਚਵੰਜਾ,
ਇਹ ਵੀਰ ਜੀ ਦੋ ਹਜ਼ਾਰ ਤੇਈ ਮਾਡਲ ਹੈ ਜੀ।
ਇਹ ਵੀ ਹੈਗਾ ਦੋ ਹਜ਼ਾਰ ਮਿੱਤਰੋ ਤੇਈ ਮਾਡਲ, ਮੱਖੀ ਜਿੰਨਾ ਦਾਗ ਨਹੀਂ, ਚੌਕੜਾ ਟਾਇਰਾਂ ਦਾ ਨਾਲ ਦਾ, ਸਿਰਫ ਇੱਕ ਸੌ ਸੱਤਰ ਘੰਟੇ ਚੱਲਿਆ ਹੋਇਆ।
ਟਾਇਰ ਨਾਲ ਦੇ ਚਾਰੇ। ਇੱਕ ਸੌ ਸੱਤਰ ਘੰਟੇ ਚੱਲਿਆ ਬਾਈ।
ਤੇ ਬਾਈ ਹੁਣ ਇਹ ਦੱਸ ਦਈਏ, ਨੰਬਰ ਤੇ ਤਾਂ ਪੰਜਾਬ ਦਾ ਹੀ ਆ, ਫਸਟ ਓਨਰ ਆ ਯਾਰ ਹਨਾ।
ਨੰਬਰ ਨੰਬਰ ਰੋਪੜ ਦਾ ਨੰਬਰ ਹੈ ਜੀ, ਰੋਪੜ ਦਾ।
ਤੇ ਇਹ ਬਈ ਬਣੂ ਕਿੰਨੇ ਦਾ?
ਇਹਦੀ ਡਿਮਾਂਡ ਸੱਤ ਚਾਲੀ ਕਰਦੇ ਆ ਜੀ।
ਸੱਤ ਲੱਖ ਚਾਲੀ ਹਜ਼ਾਰ।
ਬਾਕੀ ਹਾਂ, ਬਾਕੀ ਇਹ ਚੋਂ ਵੀ ਜਿੰਨਾ ਤੁਹਾਨੂੰ ਦੱਸਿਆ ਵਾ ਚਾਲੀ ਪੈਂਤੀ ਚਾਲੀ ਦਾ ਫਰਕ
ਪੂਰੇ ਪੂਰੇ ਚਾਲੀ ਦਾ, ਸੱਤ ਦਾ ਲੈ ਜਿਓ ਯਾਰ ਹਨਾ। ਠੀਕ ਹੈ ਸਰ, ਪੂਰੇ ਸੱਤ ਲੱਖ ਦਾ ਲੈ ਜਿਓ, ਜਾ ਕੇ ਰੁਪਈਆ ਲਾਉਣ ਦੀ ਤਾਂ ਬਈ ਲੋੜ ਨਹੀਂ ਨਾ, ਗਾਰੰਟੀ ਫੁੱਲ ਹੈ ਹਨਾ ਟਰੈਕਟਰ ਦੀ।
ਦੇ ਦੂੰਗਾ ਜੀ, ਕੋਈ ਗੱਲ ਨਹੀਂ। ਬਿਲਕੁਲ ਜੀ। ਹਾਂਜੀ ਹਾਂ,
ਲੈ ਮਿੱਤਰੋ, ਪੂਰੇ ਹੀ ਘੈਂਟ ਟਰੈਕਟਰ ਹੈ ਜਿਹੜੇ ਸੱਜਣ ਹੋਰੇ ਲਈ ਧਰਮੇ ਆ ਦੇਖੀ ਆ ਸੀਲਾਂ ਸੂਲਾਂ ਕਰਾ ਚੈੱਕ ਕਰਾਂ ਲੈ ਯਾਰ, ਹਲੇ ਤੱਕ ਨਾ ਜਿਵੇਂ ਹਾਂ ਇੱਕ ਸੌ ਸੱਤਰ ਘੰਟੇ ਚੱਲੇ ਹੋ, ਯਾਨੀ ਕਿ ਨਵਾਂ ਟਰੈਕਟਰ ਹੈ ਹਨਾ।
ਇੱਕ ਸੌ ਸੱਤਰ ਘੰਟੇ ਚੱਲਿਆ ਵਾ ਵੀਰੇ। ਬਿਲਕੁਲ ਜੀ ਬਿਲਕੁਲ। ਹੂੰ
ਤੇ ਬਾਈ ਜਿਹੜਾ ਆ ਖੜਾ ਪੈਂਤੀ ਦਾ ਸੋਨਾਲੀਕਾ,
ਇਹ ਵੀ ਵੀਰੇ ਇਹਦਾ ਮੈਨੂੰ ਮਾਡਲ ਥੋੜਾ ਜਿਹਾ ਕਨਫਰਮ ਨਹੀਂ ਹੈਗਾ ਜੀ, ਇੱਕ ਮਿੰਟ ਦੇਖ।
ਅੱਛਾ
ਇਹ ਵੀ ਤੇਈ ਮਾਡਲ ਹੈ ਜੀ।
ਇਹ ਵੀ ਮਿੱਤਰੋ ਦੋ ਹਜ਼ਾਰ ਤੇਈ ਮਾਡਲ ਹੈ, ਸੋ ਤਾਂ ਇੰਨੀ ਸਾਫ਼ ਹੈ ਕੰਡੀਸ਼ਨ ਤਾਂ ਜਿਵੇਂ ਚਾਹੇ ਪੱਗ ਬੰਨ ਲਓ ਯਾਰ ਹਨਾ।
ਹਾਂਜੀ ਹਾਂਜੀ।
ਚੌਵੀ ਲੈ ਮੈਂ ਤੇਈ ਮਾਡਲ ਹੈ।
ਨਾ ਨਾ, ਤੇਈ ਮਾਡਲ ਹੈ ਵੀਰੇ। ਹੂੰ
ਓਕੇ, ਚਲੋ ਕੋਈ ਗੱਲ ਨਹੀਂ, ਤੇਈ ਹੋਇਆ ਕਿ ਚੌਵੀ ਹੋਇਆ।
ਤੇਈ ਚੌਵੀ ਦਾ ਕੋਈ ਫਰਕ ਨਹੀਂ ਹੈਗਾ ਐਡਾ।
ਹਾਂ, ਤੇ ਬਾਈ ਦੱਸਿਓ ਕਰਾਂ, ਇਹਦਾ ਵੀ ਨੰਬਰ ਪੰਜਾਬ ਦਾ ਹੀ ਹੋ ਗਿਆ, ਪਾਰਟੀ ਵੀ ਫਸਟ ਹੀ ਹੈ।
ਬਿਲਕੁਲ ਜੀ ਬਿਲਕੁਲ।
ਤੇ ਮੈਨੂੰ ਦੱਸਿਓ ਇਹਦਾ ਕੀ ਮੁੱਲ ਵਾੜੀ ਹੈ?
ਇਹਦਾ ਪੰਜ ਲੱਖ ਤੀਹ ਹਜ਼ਾਰ ਰੁਪਏ ਰੇਟ ਹੈ ਜੀ।
ਲੈ ਮਿੱਤਰੋ, ਪੂਰੇ ਪੰਜ ਲੱਖ ਦਾ ਹੀ ਲੈ ਜਿਓ ਯਾਰ, ਹਨਾ। ਤੇ ਜਿਹੜਾ ਵੀ ਟਰੈਕਟਰ ਸੱਜਣੋ ਤੁਹਾਡੇ ਪਸੰਦ ਆਉਂਦਾ ਨਾ, ਰੋਪੜ ਸ਼ਹਿਰ ਦੇ ਵਿੱਚ ਖੜੇ ਆ ਹੋਇਆ।
ਵੀਰੇ ਇੱਕ ਗੱਲ ਹੋਰ ਦੱਸਣੀ ਆਪਾਂ ਨੇ, ਜਾਣੀ ਕਿ ਆਪਣਾ ਉਰੇ ਬਾਕੀ ਵਪਾਰੀਆਂ ਮੰਗਣਾ ਆਪਾਂ ਕਹਿ ਦਈਏ ਵੀ ਟਰੈਕਟਰਾਂ ਦੀ ਗਾਰੰਟੀ ਵਾਰੰਟੀ, ਆਪਾਂ ਸਿਰਫ ਗਾਹਕ ਨੂੰ ਐ ਜਿਹਦੇ ਵੀ ਉਰੇ ਆ ਕੇ ਆਪਣਾ ਟਰੈਕਟਰ ਖੁੱਲੀ ਜਗ੍ਹਾ ਜੀ।
ਹਾਂਜੀ ਹਾਂ, ਇੱਥੇ ਟਰਾਈ ਕਰ ਲਈ।
ਹਾਂ, ਯਾਨੀ ਕਿ ਜਿਹੜੇ ਸਾਡੇ ਕੋਲ ਟਰੈਕਟਰ ਆਉਂਦੇ ਨੇ ਸਾਰੇ ਜੱਟ ਦੇ ਘਰ ਤੋਂ ਆਉਂਦੇ ਨੇ, ਜ਼ਿਮੀਂਦਾਰਾਂ ਕੋਲੋਂ, ਠੀਕ ਹੈ ਜੀ।
ਹਾਂ, ਓਕੇ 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 ਓਕੇ, ਹਾਂਜੀ
ਜਿਵੇਂ ਜਿਵੇਂ ਸਾਨੂੰ ਜ਼ਿਮੀਂਦਾਰ ਕਹਿੰਦਾ ਸੀ ਉਹਦੇ ਹਿਸਾਬ ਨਾਲ ਟਰੈਕਟਰ ਕੱਟ ਲੈਂਦੇ ਆ।
ਹਾਂ, ਓਕੇ।
ਜ਼ਿਮੀਂਦਾਰ ਦਾ ਹਜੇ ਉਰੇ ਟਰੈਕਟਰ ਦੀ ਐਨ ਟਰਾਈ ਤਸੱਲੀ ਲੈ ਕੇ, ਬਾਕੀ ਜਿਹੜੇ ਲੋਕਲ ਉਹਨੂੰ ਕਹਿ ਦਿੰਦੇ ਵੀ ਟਰੈਕਟਰ ਲੈ ਜਾਓ ਘਰਾਂ, ਬਾਗੇ ਪਸੰਦ ਆ ਗਿਆ ਰੱਖ ਲਓ, ਨਹੀਂ ਖੜਾ ਜਿਓ, ਜਿਹੜੇ ਸਾਡੇ ਲੋਕਲ ਬੰਦੇ ਆ।
ਹਾਂ, ਦੂਰ ਦੇ ਬੰਦੇ ਨੂੰ ਇਹ ਚੀਜ਼ ਨਹੀਂ ਕਹਿਣੀ ਔਖੀ ਹੈ। ਓਕੇ,
ਨੰਬਰ ਦੋ ਗੱਲ, ਸਾਡੇ ਉਰੇ ਏਜੰਸੀਆਂ ਵਿੱਚੋਂ ਬਾਈ ਸੱਤਰ ਪਰਸੈਂਟ ਟਰੈਕਟਰ ਵਪਾਰੀ ਵੀਰ ਲੈ ਕੇ ਜਾਂਦਾ, ਠੀਕ ਹੈ ਜੀ।
ਹਾਂ ਠੀਕ ਹੈ ਜੀ, ਓਕੇ।
ਅਸੀਂ ਵੀ ਜਿੰਨੇ ਸਾਡੇ ਏਜੰਸੀਆਂ ਵਾਲੇ ਮਾਲਕ ਵੀ ਨੇ, ਇਹ ਵੀ ਟਰੈਕਟਰ ਜ਼ਿਆਦਾਤਰ ਵਪਾਰੀਆਂ ਨੂੰ ਦੇ ਕੇ ਵੱਧ ਖੁਸ਼ ਨੇ ਟਰੈਕਟਰ।
ਜਿਵੇਂ ਸਿਰਦਰਦੀ ਜੀ ਲੈ ਕੇ ਖੁਸ਼ ਨਹੀਂ।
ਹਾਂਜੀ, ਖੋ ਉਹ ਕੁਛ ਨਹੀਂ, ਕਿਉਂਕਿ ਇਹਨਾਂ ਨੂੰ ਪੈਸਿਆਂ ਤੱਕ ਮਰੋ, ਇਹਨਾਂ ਟਰੈਕਟਰ ਵਿੱਚ ਇਹਨਾਂ ਨੇ ਆਪਣੇ ਪੈਸੇ ਪੂਰੇ ਕਰਨੇ ਹੁੰਦੇ ਆ, ਇਹਨਾਂ ਨੇ ਟਰੈਕਟਰ ਦੇ ਦੇਣਾ,
ਹਾਂ ਬਿਲਕੁਲ ਜੀ, ਹਾਂ ਹਾਂ, ਮਤਲਬ ਜਾਣੀ ਕਿ ਤੁਹਾਡੀ ਪੇਪਰਾਂ ਦੀ ਗਾਰੰਟੀ ਫੁੱਲ ਹੈ।
ਕਾਗਜ਼ਾਂ ਪੱਤਰ ਦੀ ਗਾਰੰਟੀ ਹੋਊਗੀ ਬਾਕੀ।
ਇੰਜਨ ਗੇਅਰ ਦੀ ਇੱਥੇ ਤਸੱਲੀ ਕਰ ਲਓ ਬਸ, ਜਦੋਂ ਤੁਹਾਡਾ ਮਨ ਮੰਨਦਾ ਤੁਹਾਡਾ ਸਿੱਧੇ ਹੀ ਪੱਚੀ ਤੀਹ ਹਜ਼ਾਰ ਦਾ ਫਾਇਦਾ ਵੀ ਹੁੰਦਾ।
ਹਾਂਜੀ ਬਿਲਕੁਲ ਜੀ ਬਿਲਕੁਲ
ਤੇ ਤੁਸੀਂ ਨਾ ਜਦੀ ਟਰੈਕਟਰ ਲੈ ਜਾਓ, ਇੱਥੇ ਚਾਹੇ ਘੰਟਾ ਚਲਾ ਕੇ ਦੇਖ ਲਓ ਬਈ, ਹਨਾ।
ਬਿਲਕੁਲ ਜੀ ਬਿਲਕੁਲ। ਹਾਂ, ਕੋਈ ਚੱਕਰ ਹੀ ਨਹੀਂ ਹੈਗਾ ਜੀ।
ਹਾਂ, ਤੇ ਮਿੱਤਰੋ ਬਾਕੀ ਤੇ ਤੁਹਾਨੂੰ ਹੋਰ ਟਰੈਕਟਰ ਦਿਖਾਉਣੇ ਆ, ਜਾਓ ਕਰਾਂ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਸਾਰੀ ਦਿਖਾ ਦੇਣੀ ਆ, ਆਜੋ। ਤਿੰਨ ਇਹ ਖੜੇ, ਇੱਕ ਫਾਰਮ।
ਤੇ ਆਹ ਵੀ ਆਹ ਫੋਰਡ ਵੀ ਆ।
ਹਾਂਜੀ, ਇਹ ਫਾਰਮ ਇੱਕ ਪੰਤਾਲੀ, ਇਹ ਫੋੜੇ ਆ ਬਾਈ।
ਲੈ ਮਿੱਤਰੋ, ਫਾਰਮ ਟਰੈਕ ਵੀ ਖੜਾ। ਤੇ ਆਪਾਂ ਇਹ ਇਸੇ ਤੋਂ ਸ਼ੁਰੂ ਕਰਦੇ ਆਂ ਬਈ।
ਹਾਂ, ਇਹ ਨੜਿਨਵੇਂ ਮਾਡਲ ਆ ਜੀ,
ਇਹ ਕਿੰਨਾ ਕਿੰਨਾ ਮਾਡਲ ਹੈ? ਨੜਿਨਵੇਂ ਮਾਡਲ ਹੈ, ਕੰਡੀਸ਼ਨ ਤਾਂ ਇਹ ਸਾਰਾ ਓਰੀਜਨਲ ਹੈ, ਹਨਾ।
ਸਾਰਾ ਹੀ ਸਾਰਾ। ਹਾਂ, ਸੱਠ ਪੈਸੇ ਟਾਇਰ ਆ, ਪੰਜਾਹ ਸੱਠ ਪੈਸੇ।
ਹਾਂ ਸਹੀ ਗੱਲ ਹੈ, ਟਾਇਰ ਵੀ ਮਿੱਤਰੋ ਜਿਵੇਂ ਕਿ ਪੰਜਾਹ ਹਾਫ ਤੋਂ ਉੱਪਰ ਪਏ ਆ, ਹਨਾ।
ਬਿਲਕੁਲ ਜੀ ਬਿਲਕੁਲ।
ਤੇ ਇਉਂ ਉਦਾਂ ਵੀ ਸੁੱਕਾ ਹੀ ਪਿਆ ਬਈ ਬਿਲਕੁਲ।
ਹਾਂ, ਸੁੱਕਾ ਹੈ ਜੀ, ਉੱਦਾਂ ਵੀ ਟਰੈਕਟਰ ਚਲਾਈ ਜ਼ਰੂਰੀ ਤਾਂ ਸਾਫ਼ ਹੈ ਪੂਰਾ ਜੀ,
ਤੇ ਮਿੱਤਰੋ ਘੋੜਾ ਬੰਪਰ ਦੇਖੋ, ਇਧਰੋਂ ਫਾਰਮ ਟਰੈਕ ਦੇ ਵੀ ਪੰਤਾਲੀ ਦਾ ਇਹ ਘੋੜਾ ਬੰਪਰ ਇਹਦੇ ਵੀ ਲੱਗਿਆ ਹੋਇਆ, ਸੰਗਲੀ ਸੁੰਗਲੀ ਵਾਲਾ ਸੌਂਕੜਾ ਰੱਖਿਆ ਹੋਇਆ ਬਾਈ, ਹਨਾ।
ਪੂਰਾ ਹੀ ਪੂਰਾ।
ਤੇ ਸਿਸਟਮ ਲੱਗਿਆ ਹੋਇਆ ਬਾਈ।
ਹਾਂਜੀ
ਤੁਸੀਂ ਹੋਰ ਦੇਖੋ ਸਿਸਟਮ ਲੱਗੇ ਤਾਂ ਬੜੇ ਵੇਖੇ ਹੋਣਗੇ ਯਾਰ। ਆ ਆ ਨਾ ਕਵਰ ਵੀ ਪਹਿਲੀ ਵਾਰ ਦੇਖਿਆ ਬਈ ਆਪਾਂ ਤਾਂ, ਐਵੇਂ ਕਹਦੀਏ ਮੀਂਹ ਕਣੀ ਹੋ ਗਈ, ਤਰੇਲ ਹੋ ਗਈ।
ਹਾਂਜੀ, ਕਵਰ ਬਾਈ ਆਏ ਆ ਜਿੱਦਾਂ ਆਪਣੀ ਮਤਲਬ ਮਤਲਬ ਕਹਿੰਦੇ ਯੂਜ਼ ਵਿੱਚ ਨਹੀਂ ਹੈਗਾ, ਇਹਨੂੰ ਮਤਲਬ ਕਿ ਬੰਦ ਕਰ ਦਿਓ, ਪਾਣੀ ਪੂਣੀ ਜਾਣ ਦਾ ਡਰ ਨਹੀਂ ਹੈਗਾ। ਜੇ ਲੋੜ ਆ ਆਪਣੀ ਜਿੱਪ ਖੋਲੋ, ਤਾਰ ਲਓ ਇਹਨੂੰ।
ਹਾਂ, ਜੇ ਉਦਾਂ ਵੀ ਠੀਕ ਆ।
ਹਾਂਜੀ,
ਤੇ ਬਈ ਮੈਨੂੰ ਇਹ ਦੱਸਿਓ, ਨੰਬਰ ਇਹਦਾ ਵੀ ਲੋਕਲ ਹੀ ਹੋ,
ਇਹਦਾ ਨੰਬਰ ਇਦਾਂ ਨਹੀਂ ਕਿ ਇਹ, ਹਾਂ, ਇਹ ਮਤਲਬ ਕਿ ਨੰਬਰ ਪੰਜਾਬ ਹੋਣਗੇ ਟਰੈਕਟਰ।
ਪੰਜਾਬ ਦਾ ਹੈ? ਠੀਕ ਹੈ ਜੀ।
ਹਾਂਜੀ ਹਾਂ
ਤੇ ਬਈ ਮੈਨੂੰ ਇਹ ਦੱਸਿਓ ਵੀ ਇਹ ਬਣੂ ਕਿੰਨੇ ਕੁ ਦਾ ਇਹ ਟਰੈਕਟਰ?
ਵੀਰ ਜੀ, ਇਹਦੀ ਤਾਂ ਲਗਭਗ ਇਹਦੀ ਸਾਈ ਆਈ ਹੋਈ ਵੈਸੇ ਮੇਰੇ ਟਰੈਕਟਰ ਕੋਲ, ਇਹ ਟਰੈਕਟਰ ਇੱਕ ਲੱਖ ਤੀਹ ਹਜ਼ਾਰ ਦਾ ਵਿਕਿਆ ਬਾਈ, ਵਿਕਿਆ ਬਾਈ।
ਇੱਕ ਲੱਖ ਤੀਹ ਹਜ਼ਾਰ ਦਾ ਵਿਕ ਗਿਆ।
ਹਾਂ ਹਾਂਜੀ
ਚਲੋ ਕੋਈ ਗੱਲ ਨਹੀਂ, ਲੈ ਮਿੱਤਰੋ ਇਹ ਤਾਂ ਚਲੋ ਵਿਕ ਗਿਆ, ਕੋਈ ਗੱਲ ਨਹੀਂ, ਹੈ ਨਾ। ਉਹ ਜੋ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਹੋਰ ਵੀ ਬੜੇ ਟਰੈਕਟਰ ਤੁਹਾਨੂੰ ਦਿਖਾਵਾਂਗੇ ਜਾਇਜ਼ ਰੇਟਾਂ ਦੇ। ਤੇ ਬਾਈ ਜਿਹੜਾ ਆਮ ਟਰੈਕ ਪੰਤਾਲੀ ਖੜਾ,
ਬਿਲਕੁਲ ਜੀ ਬਿਲਕੁਲ। ਵੀਰ ਜੀ ਇਹ ਹੈਗਾ ਦੋ ਹਜ਼ਾਰ ਸੱਤ ਮਾਡਲ ਜੀ, ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਹੈ ਜੀ।
ਸੱਤ ਮਾਡਲ ਹੈ, ਓਕੇ, ਘੋੜਾ ਬੰਪਰ ਲੱਗਿਆ ਹੋਇਆ ਹਨਾ।
ਹਾਂਜੀ ਹਾਂਜੀ,
ਤੇ ਚੌਕੜਾ ਟਾਇਰਾਂ ਦਾ ਦਿਖਾ ਦੀ ਧਰਮੇ, ਮੂਹਰੇ ਵੱਡੇ ਟਾਇਰ ਲੱਗੇ ਹੋਏ ਆ, ਟਾਇਰ ਜਮਾਂ ਹੀ ਨਵੇਂ ਨੇ, ਹਨਾ।
ਟਾਇਰ ਨਵਿਆਂ ਵਰਗੇ ਜੀ। ਹਾਂਜੀ ਹਾਂਜੀ,
ਤੇ ਜੇ ਗੱਲ ਕਰ ਲਈਏ ਰਿਮਾਂ ਦੀ, ਮਗਰਾਡਾਂ ਦੀ, ਸਾਰੀ ਘੈਂਟ ਆ ਬਾਈ, ਫੁੱਲ ਓਰੀਜਨਲ ਹੈ, ਹਨਾ।
ਟਰੈਕਟਰ ਬਾਈ ਫੁੱਲ ਓਰੀਜਨਲ ਹੈ ਜੀ। ਹਾਂਜੀ ਹਾਂ ਹਾਂ,
ਹਾਂ, ਮੋਹਾਲੀ ਦਾ ਨੰਬਰ ਹੈ, ਹੈਵੀ ਹੁੱਕ ਲੱਗੀ ਹੋਈ ਹੈ, ਹਨਾ।
ਤੇ
ਟਰੈਕਟਰ ਦੀ ਬਾਈ ਸੌ ਪਰਸੈਂਟ ਗਾਰੰਟੀ ਇਹਦੀ ਇੰਜਨ ਗੇਅਰ ਦੀ ਆਪਣੀ।
ਇਹਦੀ ਠੀਕ ਹੈ,
ਹਾਂਜੀ, ਜਿਹੜੇ ਦੀ ਗਾਰੰਟੀ ਦਵਾਂਗੇ ਆਪਾਂ ਤੁਹਾਨੂੰ ਫੁੱਲ ਦਵਾਂਗੇ ਜੀ।
ਠੀਕ ਹੈ ਵੀਰੇ।
ਹਾਂ, ਡਬਲ ਕਲੱਚ ਹੈ ਜੀ।
ਤੇ ਬਾਈ ਹੁਣ ਮੈਨੂੰ ਇਹ ਦੱਸਿਓ, ਡਬਲ ਕਲੱਚ ਹੈ ਇਹ?
ਬਿਲਕੁਲ ਜੀ।
ਓਕੇ, ਤੇ ਇਹ ਕਿੰਨੇ ਦਾ ਬਣ ਜੂ ਬਾਈ?
ਇਹਦੀ ਬਾਈ ਡਿਮਾਂਡ ਆਪਾਂ ਕਰਦੇ ਜੀ ਦੋ ਲੱਖ ਪੈਂਹਠ ਹਜ਼ਾਰ ਰੁਪਈਆ, ਬਾਕੀ ਇਹਦੇ ਚੋਂ ਮਾਨਤਾਨ ਕਰ ਦਾਂਗੇ ਜੀ।
ਦੋ ਲੱਖ ਤੇ ਪੈਂਹਠ ਹਜ਼ਾਰ।
ਹਾਂ ਹਾਂਜੀ, ਸੱਤ ਮਾਡਲ ਹੈ ਜੀ।
ਠੀਕ ਹੈ, ਮਾਡਲ ਦੋ ਹਜ਼ਾਰ ਸੱਤ ਹੈ।
ਹਾਂਜੀ,
ਓਕੇ, ਤੇ ਬਾਈ ਜਿਹੜਾ ਆਹ ਖੜਾ ਪੈਂਤੀ ਗਿਆਰਾਂ ਫਿਰ ਇਧਰਲੇ ਪਾਸੇ
ਇਹ ਪੈਂਤੀ ਗਿਆਰਾਂ ਉੱਨੀ ਸੌ ਬਾਨਵੇਂ ਮਾਡਲ ਆ, ਰੋਪੜ ਦਾ ਨੰਬਰ ਆ, ਫਸਟ ਓਨਰ ਆ ਟਰੈਕਟਰ ਜੀ।
ਬਾਨਵੇਂ ਮਾਡਲ ਹੈ, ਰੋਪੜ ਦਾ ਨੰਬਰ ਹੈ, ਤੇ ਉਦਾਂ ਮੋਡੀਫਾਈ ਹੋਇਆ ਹੋਇਆ, ਰੰਗ ਕਰਿਆ ਹੋਇਆ।
ਹਾਂਜੀ ਹਾਂਜੀ ਹਾਂ ਹਾਂ, ਮਤਲਬ ਕਿ ਰੰਗ ਕਰਿਆ ਬਾਈ। ਹਾਂ, ਇੰਜਣ ਉਂਜਣ ਦਾ ਕੰਮ ਵੀ ਬੰਦੇ ਨੇ ਪਹਿਲਾਂ ਕਰਵਾ ਕੇ ਫਿਰ ਮਤਲਬ ਕਿ ਟਰੈਕਟਰ ਪੇਂਟ ਕਰਾਇਆ ਸੀ ਬਾਅਦ ਚ।
ਠੀਕ ਹੈ ਜੀ, ਠੀਕ ਹੈ ਜੀ।
ਪਿਛਲੇ ਟਾਇਰ ਤਾਂ ਜਮੀ ਨਵੇਂ ਆ, ਮੁਰਲੇ ਟਾਇਰ ਤਾਂ ਵੀਹ ਕੁ ਪੈਸੇ ਆ।
ਹਾਂ, ਵੀਹ ਕੁ ਪੈਸੇ ਆ।
ਹਾਂਜੀ ਹਾਂ,
ਤੇ ਬਾਈ ਮੈਨੂੰ ਇਹ ਦੱਸਿਓ, ਇਹ ਕਿੰਨੇ ਕੁ ਦਾ ਬਣ ਜੂ?
ਇਹਦੀ ਬਾਈ ਡਿਮਾਂਡ ਸਿਰਫ ਆਪਾਂ ਲੱਖ ਰੁਪਈਆ ਕਰਦੇ ਹਾਂ,
ਲੈ ਮਿੱਤਰੋ, ਸਿਰਫ ਲੱਖ ਰੁਪਏ। ਬਈ ਇਹਦੇ ਵਿੱਚ ਮਾਨਤਾਨ ਕਿੰਨਾ ਕੁ ਕਰੇਗਾ?
ਇਹਦੇ ਚੋਂ ਵੀ ਆਪਾਂ ਮਾਨਤਾਨ ਕਰ ਦਾਂਗੇ ਬਾਈ,
ਹਾਏ ਹਾਏ, ਉਹ ਇਹਦੇ ਵਿੱਚੋਂ ਵੀ ਮਾਨਤਾਨ ਹੋ ਜੂ ਮਿੱਤਰੋ। ਆਹ ਦੇਖੋ ਯਾਰ, ਪੰਜ ਹਜ਼ਾਰ ਲੈਸ ਹੋ ਜੂ, ਦਸ ਕਰਵਾ ਦਾਂਗੇ ਯਾਰ।
ਪੰਜ ਹਜ਼ਾਰ ਰੁਪਈਆ ਚੋਂ ਲੈਸ ਕਰ ਦਾਂਗੇ ਆਪਾਂ। ਵੀਹ ਹਜ਼ਾਰ ਦੇ ਤਾਂ ਬਾਈ ਟਾਇਰੇ ਆ, ਬੈਟਰੀ ਦੇਖੋ ਜਮਾ ਨਵੀਂ ਰੱਖੀ ਵੀ, ਬੈਟਰੀ ਦਿਖਾ ਦਿਓ।
ਹਾਂ ਲੈ ਵੀ ਅੱਜ ਕਰੀਏ ਚੈੱਕ ਕਰਾਂ।
ਹੋ
ਲੈ ਸਹੀ ਗੱਲ ਆ, ਬੈਟਰੀ ਬਿਲਕੁਲ ਨਵੀਂ ਯਾਰ ਹਨਾ।
ਹਾਂਜੀ, ਇੰਜਣ ਦਾ ਕੰਮ ਸਾਰਾ ਨਵਾਂ ਹੋਇਆ ਬਾਈ ਇਹਦਾ।
ਓਕੇ, ਲੈ ਮਿੱਤਰੋ ਇੰਜਨ ਦਾ ਕੰਮ ਹੋਇਆ ਹੋਇਆ ਤੇ ਓਕੇ
ਹਾਂਜੀ, ਪੇਂਟ ਵੀ ਵਧੀਆ ਹੋਇਆ ਵਾ ਬਾਈ। ਹਾਂ, ਯਾਨੀ ਕਿ ਕਿਸੇ ਨੇ ਛੋਟੀ ਖੇਤੀ ਵਾਸਤੇ ਲੈਣਾ, ਕੰਮ ਸਾਰਨਾ ਦਾ ਬਹੁਤ ਵਧੀਆ ਟਰੈਕਟਰ ਹੈ।
ਘੈਂਟ ਹੋਇਆ ਹੋਇਆ ਜਾਨੀ ਕਿ। ਹੂੰ
ਇਹਦੇ 'ਚ ਸਾਰੇ ਫੰਕਸ਼ਨ ਆ ਬਾਈ, ਡਬਲ ਕਲੱਚ ਹੈ, ਇਹਦੀ ਪੀਟੀਓ ਵੀ ਗੇਅਰਾਂ ਦੇ ਵਿੱਚ ਹੈ।
ਅੱਛਾ, ਠੀਕ ਹੈ ਜੀ।
ਠੀਕ ਹੈ ਜੀ।
ਓਕੇ,
ਇਹ ਯਾਨੀ ਕਿ ਇਸ ਰੇਟ ਵਿੱਚ ਟਰੈਕਟਰ ਨਵੇਂ ਟਾਇਰਾਂ 'ਚ ਹੋਰ ਕੋਈ ਮਿਲਣਾ ਵੀ ਨਹੀਂ ਆਪਾਂ ਨੂੰ, ਹਨਾ ਜੀ।
ਮਿਲਣਾ ਵੀ ਨਹੀਂ, ਸਹੀ ਗੱਲ। ਹਾਂ, ਤੇ ਲੈ ਮਿੱਤਰੋ ਚੱਕ ਲਿਓ ਕਰਾਂ ਜੇ ਕਿਸੇ ਨੇ ਆਹ ਲੈਣਾ ਯਾਰ ਪੈਂਤੀ ਗਿਆਰਾਂ
ਹਾਂ ਹਾਂ ਹਾਂ, ਤੁਹਾਡੇ ਮੰਡੀਆਂ ਵਿੱਚ ਇਹ ਟਰੈਕਟਰ ਬਾਈ ਡੇਢ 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 ਲੱਖ ਰੁਪਈਆ ਮੰਗਦੇ ਨੇ।
ਇਹਦੇ ਨਾਲ ਦਾ। ਬਾਕੀ ਲਿਖਿਆ ਵੀ ਧਾਕੜ ਹੋਇਆ ਯਾਰ, ਧਾਕੜ।
ਹਾਂ, ਮੰਗ ਧਾਕੜ ਇੱਧਰ ਲਾਣੇਦਾਰ ਲਿਖਿਆ ਬਾਈ।
ਹਾਂ, ਕੰਮ ਦੋਨੇ ਕੀਤੇ ਪਏ ਆ, ਲਾਣੇਦਾਰੀ ਧਾਕੜ ਹੁੰਦੇ ਸੀ ਬਾਈ ਪੁਰਾਣੇ ਹਨਾ, ਇਹ ਹੈਗਾ ਵੀ ਪੁਰਾਣੀ ਆ।
ਹਾਂ ਹਾਂ, ਪੱਕੀ ਗੱਲ, ਪੱਕੀ ਗੱਲ ਹੈ ਜੀ। ਹਾਂਜੀ, ਇਹ ਪੈਂਹਠ ਸੌ ਹੈ ਜੀ ਬਾਈ।
ਤੇ ਬਾਈ ਜਿਹੜਾ ਇਹ ਪੈਂਹਠ ਸੌ ਖੜਾ,
ਇਹ ਵੀ ਟਰੈਕਟਰ ਸਾਡੇ ਲੋਕਲ ਨੰਬਰ ਆ, ਫਸਟ ਓਨਰ ਹੈ ਜੀ।
ਓਕੇ, ਚੌਕੜਾ ਟਾਇਰਾਂ ਦਾ ਇਹਦਾ ਵੀ ਨਵਿਆਂ ਵਰਗਾ ਹੀ ਆ ਬਾਈ।
ਇਹਦੀ ਬਾਈ ਦੂਜੀ ਜੋੜੀ ਲੱਗੀ ਵੀ ਆ, ਟਰੈਕਟਰ ਚੱਲਿਆ ਵਾ ਜੈਨੂਨ ਚਾਰ ਹਜ਼ਾਰ ਘੰਟਾ ਜੀ।
ਹੂੰ ਅੱਛਾ, ਓਰੀਜਨਲ ਚਾਰ ਹਜ਼ਾਰ ਚੱਲਿਆ ਹੋਇਆ।
ਠੀਕ ਹੈ। ਹਾਂਜੀ, ਓਰੀਜਨਲ ਚਾਰ ਹਜ਼ਾਰ ਘੰਟਾ ਹੈ ਤੇ ਫਸਟ ਓਨਰ ਦਾ ਟਰੈਕਟਰ ਹੈ।
ਠੀਕ ਆ। ਹੂੰ
ਇਹਦਾ ਆਪਾਂ ਮੰਗਦੇ ਜੀ ਚਾਰ ਲੱਖ ਨੱਬੇ ਹਜ਼ਾਰ ਰੁਪਈਆ ਜੀ।
ਚਾਰ ਲੱਖ ਤੇ ਨੱਬੇ ਹਜ਼ਾਰ ਰੁਪਿਆ।
ਹਾਂ, ਬਾਰਾਂ ਮਾਡਲ ਹੈ, ਥ੍ਰੀ ਸਪੀਡ ਹੈ ਜੀ।
ਠੀਕ ਆ, ਟਰਬੋ ਇੰਜਨ ਚ ਹੈ।
ਹਾਂ, ਟਰਬੋ ਇੰਜਣ ਦੇ ਵਿੱਚ ਆ ਟਰੈਕਟਰ। ਹਾਂ, ਇਹ ਟਰੈਕਟਰ ਬਾਈ ਜਿਨ੍ਹਾਂ ਨੇ ਲਏ ਸੀ, ਬਹੁਤ ਵੀਰਾਂ ਨੇ ਟਰੈਕਟਰ ਵੇਚੇ ਨਹੀਂ ਹੈਗੇ ਇਹ। ਇਹ ਟਰੈਕਟਰ ਆਪਣੇ ਟਾਈਮ 'ਚ ਬਹੁਤ ਜ਼ਿਆਦਾ ਕਾਮਯਾਬ ਹੋਏ ਨੇ।
ਠੀਕ ਹੈ ਜੀ। ਓਕੇ ਓਕੇ, ਤੇ ਹੁਣ ਇਹ ਕਿੰਨੇ ਦਾ ਬਣ ਜੂ ਬਾਈ?
ਹਾਂ, ਪੂਰੇ ਇਹਦਾ ਕਰ ਦਾਂਗੇ ਬਾਈ ਮਾਨਤਾਨ, ਕੋਈ ਗੱਲ ਨਹੀਂ।
ਕਿੰਨਾ ਕੁ ਦੱਸ ਦੇ ਫਿਰ ਵੀ, ਮੂੰਹੋਂ ਜੇ ਫੁੱਟ ਪਾ ਥੋੜਾ ਜਿਹਾ।
ਹਾਂਜੀ, ਇਹ ਆਪਾਂ ਦੇ ਦਾਂਗੇ ਲਾਸਟ ਬਾਈ ਚਾਰ ਲੱਖ ਸੱਤਰ ਦਾ ਟਰੈਕਟਰ ਦੇ ਦਾਂਗੇ,
ਲੈ ਮਿੱਤਰੋ ਚਾਰ ਲੱਖ ਤੇ ਸੱਤਰ ਹਜ਼ਾਰ ਦਾ ਲੈ ਜਾਓ, ਮਾਨਤਾਨ ਇਹਦੇ ਵਿੱਚੋਂ ਵੀ ਹੋ ਜੂ ਯਾਰ ਤੁਹਾਡਾ, ਥੋੜਾ ਮੋਟਾ ਕਰਵਾ ਦਾਂਗੇ ਨਾ।
ਕਰ ਦੋਗੇ ਬਾਈ, ਕੋਈ ਕੋਈ ਗੱਲ ਨਹੀਂ ਵੀਰੇ।
ਤੇ ਨੰਬਰ ਬਾਕੀ ਬਾਈ ਦਾ ਸਕਰੀਨ ਤੇ ਆਪਾਂ ਲਿਖਤਾ, ਆਉਣਾ ਪਊ ਤੁਹਾਨੂੰ ਸ਼ਹਿਰ ਰੋਪੜ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਨਾ।
ਨੰਬਰ ਰੋਪੜ ਦਾ ਬਾਈ ਇਹਦਾ। ਹਾਂ ਬਿਲਕੁਲ ਜੀ।
ਜਿਵੇਂ ਦੁਬਾਰਾ ਫੇਰ ਦੱਸ ਦਿੰਦਾ, ਬਾਈ ਹੋਰਾਂ ਦੀਆਂ ਏਜੰਸੀਆਂ ਨੇ ਕਿਸਾਨ ਭਰਾਵਾਂ ਤੋਂ ਇਹ ਸਾਰੇ ਟਰੈਕਟਰ ਕੱਟੇ ਹੋਏ ਆ ਹਨਾ।
ਹਾਂਜੀ ਹਾਂਜੀ, ਆਪਣਾ ਵੀਰੇ ਗੁਰਦੁਆਰਾ ਭੱਠਾ ਸਾਹਿਬ ਵੱਜਦਾ ਆਪਣਾ, ਨਾਲੇ ਦਸਵੀਂ ਪਾਤਸ਼ਾਹੀ ਦਾ ਗੁਰਦੁਆਰਾ, ਬਹੁਤ ਮਤਲਬ ਕਿ ਇਤਿਹਾਸ ਉਹਦੇ ਆਪਣੇ ਨਾਲੇ, ਮਤਲਬ ਕਿ ਮੇਨ ਆਪਾਂ ਜੇ ਕੋਈ ਆਉਂਦਾ ਦੂਰੋਂ ਆਪਾਂ ਉਹਦੇ ਐਡਰੈਸ ਦਿੰਦੇ ਆ।
ਹਾਂ ਤੇ ਹਾਂਜੀ, ਓਕੇ ਓਕੇ, ਵੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦੇ ਬਿਲਕੁਲ ਨਜ਼ਦੀਕ ਜਿਹੜੀ ਦਾਣਾ ਮੰਡੀ ਹੈ ਇਹ ਹਨਾ।
ਹਾਂ ਬਿਲਕੁਲ ਜੀ, ਬਿਲਕੁਲ। ਹਾਂਜੀ,
ਤੇ ਲੈ ਮਿੱਤਰੋ ਆਜੋ ਕਰਾਂ ਜਰੂਰ, ਜੇ ਕਿਸੇ ਸੱਜਣ ਨੇ ਜਿਹੜਾ ਵੀ ਟਰੈਕਟਰ ਲੈਣਾ, ਨੰਬਰ ਆਪਾਂ ਡਿਸਪਲੇ ਦੇ ਉੱਪਰ ਬਾਈ ਦਾ ਚਲਾਤਾ, ਨਾ ਬਾਈ ਦਾ ਹੈਗਾ ਜੱਗੂ ਮਾਲ।
ਜੱਗੂ ਮਾਲ ਜੀ।
ਹਾਂ, ਕਰ ਲਓ ਸੰਪਰਕ ਸੱਜਣੋ।